ਕੱਪੜੇ ਨੂੰ ਤਾਂ ਬੇਬੇ ਐਂ ਕਰਦੀ ਹੈ ਜਿਵੇਂ ਇੱਥੇ ਕਮਰੇ ਭਰ ਰੱਖੇ ਹੁੰਦੇ ਆ। ਇੱਕੋ ਹੀ ਕੁੜਤਾ ਪਜਾਮਾ। ਉਹ ਨਾਲ ਵਾਲੇ ਮੁੰਡੇ ਮੈਨੂੰ ਝੇਡਾਂ ਕਰਦੇ ਆ, ਕਹਿੰਦੇ ਤੇਜੇ ਕੋਲ ਇੱਕੋ ਹੀ ਕੁੜਤਾ ਪਜਾਮਾ, ਉਹੀ ਦਵੱਲੀ ਫਿਰਦਾ ਰਹਿੰਦਾ ਇਹ ਵੀ ਹੁਣ ਤਾਂ ਉੱਚਾ ਹੋ ਗਿਆ। ਮੇਰਾ ਮਤਲਬ ਸੀਗਾ ਵੀ ਆਹ ਇਹੋ ਜੀ ਭਾਬੀ ਹਰ ਕਿਸੇ ਦੇ ਘਰੇ ਹੋਵੇ। ਦੇਖ ਲੈ ਭਾਬੀ, ਤੂੰ ਕਿੰਨੀ ਚੰਗੀ ਐ।
ਘਰੇ ਕੋਈ ਦੀਂਦਾ ਹੀ ਨਹੀਂ ਹੈਗਾ। ਉਹ ਭਾਈ ਕਿੱਧਰੋਂ?
ਹਾਂਜੀ ਬਾਪੂ ਜੀ।
ਅੱਛਾ, ਇਧਰੋਂ ਹੈ।
ਹਾਂਜੀ।
ਨਹੀਂ ਮੇਰਾ ਵੀਰ ਆਉਂਦਾ ਨਹੀਂ ਭਾਈਆਂ ਦੇ।
ਹੋਰ ਭੈਣੇ?
ਹੋਰ ਠੀਕ ਹੈ ਵੀਰੇ?
ਹਾਂ ਵਧੀਆ ਭੈਣੇ ਵਧੀਆ, ਤੂੰ ਦੱਸ।
ਕੀ ਗੱਲ, ਹੁਣ ਖੇਤੋਂ ਆਏ ਆ?
ਨਾ ਕਿ ਮੈਂ ਪਹਿਲਾਂ ਆੜਤੀਏ ਦੇ ਗਿਆ ਸੀਗਾ, ਫਿਰ ਆਉਂਦਾ ਆਉਂਦਾ ਮੈਂ ਖੇਤ ਖੜ ਗਿਆ, ਮੈਂ ਚੱਲ ਦੇਖ ਲਈਏ ਮਾੜਾ ਮੋਟਾ ਕਰਦਾ ਕੀ ਆ ਇਹ।
ਅੱਛਾ ਅੱਛਾ। ਹੋਰ ਠੀਕ ਠਾਕ ਰਹਿਣਾ ਵੀਰੇ?
ਹਾਂ ਹਾਂ, ਪੂਰਾ ਵਧੀਆ ਭੈਣੇ ਮੈਂ ਤਾਂ।
ਚੱਲ ਸ਼ੁਕਰ ਆ ਵੀਰੇ, ਮੈਂ ਤਾਂ ਤੇਰੀ ਤੰਦਰੁਸਤੀ ਚਾਹੀਦੀ ਹੈ, ਹੋਰ ਮੈਨੂੰ ਕੀ ਚਾਹੀਦਾ ਹੈ?
ਹਾਂ ਹਾਂ, ਲੈ ਭੈਣਾਂ ਦਾ ਸਿਰ ਤੇ ਹੱਥ ਹੋਵੇ, ਤੰਦਰੁਸਤੀ ਤਾਂ ਆਪੀ ਹੁੰਦੀ ਹੈ ਭੈਣੇ।
ਹਾਂ ਹਾਂ ਵੀਰ, ਮੈਂ ਤਾਂ ਰਾਤ ਨੂੰ ਦਿਨ ਨੂੰ ਤੇ ਉਹ ਦੁਆ ਕਰਦੀ ਆ ਵੀ ਮੇਰਾ ਵੀਰ ਤੰਦਰੁਸਤ ਰਹੇ।
ਹਾਂ ਚੱਲ ਵਧੀਆ ਗੱਲ ਹੈ ਭੈਣੇ। ਕੱਲੀ ਆਈ ਆ ਤੂੰ?
ਨਾ ਵੀ ਉਹ ਆਇਆ ਤੇਰਾ ਭਾਣਜਾ।
ਹਾਂ, ਤੇਜਾ ਆਇਆ ਨਾਲ?
ਹਾਂ ਤੇਜਾ ਆਇਆ ਹੋਰ।
ਅੱਛਾ ਅੱਛਾ, ਚੱਲ ਵਧੀਆ ਦੋਹੇ ਜਣੇ।
ਇਹਦਾ ਵੀ ਕਿੱਦਾਂ ਦਾ ਜੀ ਕਰਦਾ ਸੀ।
ਅੱਛਾ,
ਹਾਂ, ਕਹਿੰਦਾ ਮੈਂ ਮਾਮੇ ਨੂੰ ਮਿਲ ਕੇ ਆਉਣਾ, ਬਹੁਤ ਸਾਲ ਹੋ ਗਏ ਨਾ ਮੈਨੂੰ।
ਕਿੱਧਰ ਕਿੱਧਰ ਬੈਠਾ ਤੇਜਾ?
ਆ ਲਓ ਬਾਪੂ ਜੀ, ਪਾਣੀ ਪੀ ਲਓ।
ਉਧਰ ਸੁੱਖੀ ਨਾਲ ਗੱਲਾਂ ਮਾਰਦਾ।
ਹਾਂ।
ਹੋਰ ਮੈਂ ਲੜਕੀ ਨੂੰ ਕਿਹਾ, ਮੈਂ ਚੱਲ ਮੈਂ ਤੇਰੇ ਨਾਲ ਕੰਮ ਕਰਾ ਦਿੰਦੀ ਹਾਂ।
ਓਹੋ ਭਾਈ, ਤੇਰੀ ਭੂਆ ਨਾਲ ਹੀ ਲਾ ਲਈ ਹੈ ਕੰਮ ਕਰਨਾ।
ਹੋਰ ਬਾਪੂ ਜੀ, ਮੈਂ ਤਾਂ ਭੂਆ ਜੀ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਬਹਿ ਜਾਓ, ਮੈਂ ਕਰ ਲੂੰਗੀ ਕੰਮ।
ਓਹੋ ਭਾਈ, ਬਥੇਰਾ ਕੰਮ ਕਰਕੇ ਗਈ ਹੈ ਇਹ ਤਾਂ ਵਿਚਾਰੀ ਉਰੇ, ਸਾਰਾ ਘਰ ਇਹੀ ਸੰਭਾਲਦੀ ਹੁੰਦੀ ਸੀ।
ਸਹੀ ਗੱਲ।
ਹੈ ਦੱਸ।
ਮੈਂ ਚੱਲ ਕੋਈ ਨਾ ਵੀਰ,
ਫੇਰ
ਹਾਂ
ਕੰਮ ਕਰਨ ਵਾਲੇ ਦੇ ਕਾਹਨੂੰ ਹੱਥ ਖੜਦੇ ਹੁੰਦੇ ਨੇ, ਉਹ ਤਾਂ ਕਰੀ ਜਾਂਦੇ ਹੁੰਦੇ ਨੇ।
ਹਾਂ, ਇਹ ਤਾਂ ਗੱਲ ਠੀਕ ਹੈ।
ਮੈਂ ਚੱਲ
ਚੱਲ ਅੰਦਰ ਬੈਠ ਜਾਓ ਨਾ ਬਾਪੂ ਜੀ, ਆ ਜਾਓ ਭੂਆ ਜੀ, ਅੰਦਰ ਬਹਿ ਜਾਓ।
ਹਾਂ, ਆ ਜਾ ਭੈਣੇ, ਕਰਦੇ ਆ ਗੱਲਬਾਤ ਹੈ।
ਆ ਦਿਖਾ ਗਿਆ।
ਮਾਮਾ।
ਆ ਹਰਕਤਾਂ ਨਹੀਂ ਗਈਆਂ ਤੇਰੀਆਂ ਹੈ ਬਣ ਜਾ।
ਮਾਮਾ ਕਿਵੇਂ ਆ?
ਮੈਂ ਤਾਂ ਠੀਕ ਹਾਂ, ਤੂੰ ਦੱਸ।
ਵੇ ਭਾਈ ਹੱਥ ਲਾ ਦੇ ਮਾਮੇ ਦੇ।
ਬਸ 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 ਬਸ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੋਰ ਠੀਕ ਰਹਿਣਾ?
ਹਾਂ ਵਧੀਆ ਮਾਮਾ। ਓਹੋ ਮਾਮਾ, ਤੂੰ ਤਾਂ ਹੁਣ ਆਇਆ, ਮੈਂ ਤਾਂ ਤੈਨੂੰ ਡੀਕ ਡੀਕ ਕੇ ਸੁੱਕ ਗਿਆ ਯਾਰ।
ਉਹ ਫਿਰ ਮੈਨੂੰ ਆੜਤੀਏ ਦੇ ਕੰਮ ਦਿੱਕਤ ਆਉਂਦਾ ਆਉਂਦਾ ਮੈਂ ਖੇਤ ਖੜ ਗਿਆ।
ਅੱਛਾ, ਨਹੀਂ ਆੜਤੀ ਦਾ ਕੰਮ ਹੋ ਗਿਆ?
ਹਾਂ ਹਾਂ, ਕੰਮ ਦਾ ਆੜਤੀ ਆਪਾਂ ਨੂੰ ਤਾਂ ਤੈਨੂੰ ਪਤਾ ਕਿਹੜੇ ਜਵਾਬ ਦਿੰਦੇ ਨੇ, ਬਣੀ ਹੋਈ ਬਹੁਤ ਹੈਗੀ।
ਅੱਛਾ।
ਤੇ ਤੇਰਾ ਪੜ੍ਹਾਈ ਪੜੂਈ ਦਾ ਕਿਵੇਂ ਆ?
ਅੱਛਾ ਉਹ ਹਾਂ ਹਾਂ, ਪੜਾਈ ਦਾ ਮਾਮਾ ਵਧੀਆ, ਓਕੇ ਜਮਾ।
ਚੱਲ ਚੱਲ ਆਪਣੇ ਉੱਥੇ ਬਹਿ ਕੇ ਗੱਲਾਂ ਕਰਦੇ ਆਪਾਂ।
ਹਾਂ ਚੱਲ ਵੀਰ ਚੱਲ ਆ ਜਾ।
ਚੰਗਾ ਭਾਈ, ਅਸੀਂ ਬੈਠਦੇ ਹਾਂ ਉੱਥੇ, ਆ ਜਾ।
ਹਾਂਜੀ ਬਾਪੂ ਜੀ।
ਹਾਂ ਹਾਂ, ਲਾ ਲਾ, ਵਧੀਆ।
ਫਸਟ ਕਲਾਸ ਪਾਸ ਹੈ ਮਾਮਾ, ਫਸਟ ਕਲਾਸ।
ਹੋਰ ਭੈਣੇ, ਰੋਟੀ ਪਾਣੀ ਖਾ ਲਿਆ?
ਹਾਂ ਵੀਰੇ ਖਾ ਲਿਆ। ਬਲਾਈ ਸੋਹਣੇ ਚੌਲ ਬਣਾਏ ਨੇ ਬੁੱਕ ਨੂੰ ਤਾਂ।
ਇਹਦਾ ਖਾਣਾ ਤਾਂ ਕੁੜੀ ਬਹੁਤ ਸਵਾਦ ਬਣਾਉਂਦੀ ਹੈ।
ਨਾ ਰੂਹ ਖੁਸ਼ ਹੋ ਗਈ ਵੀਰੇ।
ਤੇ ਭੈਣੇ ਮੈਂ ਤਾਂ ਐਂ ਕਹਿੰਦਾ ਸੀ ਵੀ ਤੁਸੀਂ ਨਾ ਦੱਸਿਆ ਕੁਛ ਨਾ ਵਾਸਤਾ, ਅਚਾਨਕ ਹੀ ਆ ਗਏ।
ਵੀਰੇ ਕੰਮ ਹੀ ਇਹੋ ਜਿਹਾ ਆ ਬੜੇ ਸਨ। ਹੁਣ ਇੱਕ ਤਾਂ ਮੁੰਡੇ ਦਾ ਦਾਖਲਾ ਭਰਨਾ।
ਇਹ ਅੱਛਾ ਅੱਛਾ,
ਹਾਂ, 20,000 ਰੁਪਏ ਇਹ ਤਾਂ ਦਾਖਲੇ ਤੇ ਲੱਗੂਗਾ।
20,000 ਰੁਪਏ।
ਹਾਂ।
ਅੱਛਾ
ਗਾਂ ਫਿਰ ਡਿੱਕਾ ਚ ਡਿੱਕਾ ਇਹਦੀ ਨਾ ਮਤਲਬ ਭੂਆ ਦੇ ਮੁੰਡੇ ਦੇ ਨਾਲ ਮੰਗਣਾ ਹੈ, ਨਾਲੇ ਵਿਆਹ। ਉਹਨੇ ਫੋਨ ਕਰਤਾ।
ਅੱਛਾ, ਉਧਰ ਵਿਆਹ ਆ ਗਿਆ।
ਹੋਰ ਉਧਰ ਵਿਆਹ ਆ ਗਿਆ।
ਚਲੋ ਠੀਕ ਹੈ, ਫਿਰ ਇਹ ਤਾਂ ਜਾਣਾ ਹੀ ਪਊਗਾ ਭੈਣੇ।
ਹਾਂ।
ਹੈ ਜੇ ਆਪਾਂ ਅੱਜ ਜਾਵਾਂਗੇ ਕਿਸੇ ਦੇ, ਕੱਲ ਨੂੰ ਅਗਲਾ ਤਾਂ ਆਪਣੇ ਆਊਗਾ।
ਹੁਣ ਵੀਰੇ 50,000 ਰੁਪਏ ਦਾ ਖਰਚਾ ਪੈ ਗਿਆ ਮੈਨੂੰ।
ਖਰਚੇ ਤਾਂ ਫਿਰ ਹੁੰਦੇ ਹੀ ਨੇ ਭੈਣੇ, ਖਰਚੇ ਵਿਆਹ 'ਚ ਵੀ ਖਰਚੇ ਹੋਣਗੇ, ਇਹਦੀ ਫੀਸ ਵੀ ਭਰਨੀ ਆ, ਖਰਚਾ ਤਾਂ ਆਉਂਦੀ ਹੈ ਭੈਣੇ।
ਹੋਰ ਇਹ ਕਹਿੰਦਾ ਫਿਰ ਚੱਲ ਮੈਂ ਆਪਾਂ ਮਾਮੇ ਕੋਲ ਚੱਲਦੇ ਆਂ, ਮਾਮਾ ਆਪਣਾ ਧੰਦਾ ਸਾਰੂ, ਇਹੀ ਜਿਹੀ ਗੱਲ ਨਹੀਂ।
ਹਾਂ, ਮੈਂ ਵੀ ਗਿਆ ਤੀ ਆੜਤੀ ਦੇ, ਆੜਤੀ ਦੇ ਗਿਆ ਸੀਗਾ ਮੈਂ।
ਆਹੋ, ਆੜਤ ਤੇ ਗਿਆ ਸੀ, ਕਹਿੰਦਾ ਭਾਈ ਸੀ। ਹਾਂ, ਖਾਲੀ ਦਾ ਚੱਕੀ ਫਿਰਦਾ ਇਹ।
ਉਹ ਵੀ ਨਹੀਂ।
ਖੜ ਜਾ, ਆ ਲੈ ਬੇਬੇ, ਥੁੱਕ ਲਾ ਕੇ ਕਹਿੰਦਾ ਪੈਸੇ।
ਆਏ ਨਹੀਂ ਭਾਣ, ਜਦੋਂ ਤਾਂ ਗੁੱਸਾ ਕਰ ਗਿਆ ਗੱਲ ਦਾ। ਹੁਣ ਮੈਂ ਭੈਣੇ ਮੈਂ ਆੜਤੀਏ ਦੇ ਗਿਆ।
ਅੱਛਾ ਵੀਰੇ।
ਆੜਤੀਏ ਦੇ ਬਹਿ ਕੇ ਜੋ ਹਿਸਾਬ ਕਰਿਆ ਸਾਰਾ ਸੀ, ਸਮਝ ਮੇਰੇ ਕੰਨੀ ਨਿਕਲੇ ਪੈਸੇ।
ਵੀਰੇ, ਇੰਨਾ ਸੋਹਣਾ ਤੇਰੇ ਜ਼ਮੀਨ ਜਾਇਦਾਦ ਆ, ਫੇਰ ਵੀ ਮੇਰਾ ਕਿੱਲਾ ਜ਼ਮੀਨ ਦਾ ਆਉਂਦਾ ਤੈਨੂੰ, ਤੂੰ ਮੈਨੂੰ ਐ ਖੜੇ ਪੈਰ ਨਾ ਜਵਾਬ ਦੇ।
ਉਹ ਕਾਹਨੂੰ ਬੇਬੇ, ਇਹਨੂੰ ਤਾਂ ਐਂ ਆ ਵੀ ਮੈਨੂੰ ਪੈਸੇ ਦੇਣੇ ਪੈਣਗੇ, ਮਾਮਾ ਤਾਂ ਹੁਣ ਮੁੱਕਰੀ ਜਾਂਦਾ ਸਾਫ ਸਾਫ।
ਨਹੀਂ, ਜਵਾਬ ਵਾਲੀ ਗੱਲ ਨਹੀਂ ਭੈਣੇ, ਦੇਖ ਪਹਿਲਾਂ ਤੇਰੇ ਦੁੱਖ ਸੁੱਖ 'ਚ ਮੈਂ ਖੜਿਆ ਨਹੀਂ ਹੁੰਦਾ, ਹਰੇਕ ਥਾਂ ਮੈਂ ਖੜਿਆ ਮੈਂ ਦੱਸ।
ਹਾਂ ਲੈ।
ਹੁਣ ਵੀ ਮੈਨੂੰ ਲੋੜ ਪੈ ਗਈ ਤਾਂ ਆਈ ਆ ਮੈਂ, ਨਹੀਂ ਔਖੀ ਸਕਾਲੀ ਕਿਵੇਂ ਮਰਜ਼ੀ ਆਪਦੇ ਘਰੋਂ ਧੰਦਾ ਸਾਰਦੀ ਆ।
ਲੋੜ ਦਾ ਭੈਣੇ ਹੁਣ ਮੈਂ ਜਾ ਕੇ ਆਇਆ, ਜੇ ਤਾਂ ਮੈਨੂੰ ਪੈਸੇ ਫੜਾ ਦਿੰਦਾ ਉਹ ਮੈਂ ਭਾਈ ਤੈਨੂੰ ਦੇ ਦਿੰਦਾ ਵੀ ਲੈ ਭਾਈ ਲੈ ਜਾ।
ਹਾਂ, ਨਾਲ ਤੂੰ ਇਹ ਦੇਖ ਮਾਮਾ, ਅਸੀਂ ਹੁਣ ਵਿਆਹ ਜਾਵਾਂਗੇ, ਤੇਰਾ ਵੀ ਤਾਂ ਬੋਦਾ ਉੱਚਾ ਹੋਊਗਾ, ਅਗਲਾ ਕਹੂਗਾ ਵੀ ਬੋਦੇ ਦਾ ਭਾਣਜਾ, ਜਦੋਂ ਮੈਂ ਗੱਡੀ 'ਚ ਉਤਰੂੰਗਾ ਵਧੀਆ ਕੱਪੜੇ ਪਾ ਕੇ ਜਾਊਂਗਾ, ਫੇਰ ਤੇਰੀ ਚੜ੍ਹਾਈ ਬਣੂਗੀ।
ਨਹੀਂ, ਉਹ ਤਾਂ ਮੈਂ ਗੱਲ ਭਾਣ
ਹੁਣ ਜੇ ਆਹ ਕੱਪੜੇ ਪਾ ਕੇ ਜਾਊਂਗਾ, ਅਗਲਾ ਕਹੂ ਸੜੇ ਹੋਏ ਕੱਪੜੇ ਪਾ ਕੇ ਵਿਆਹ ਜਾ ਕੇ।
ਉਹ ਤਾਂ ਮੈਂ ਮੰਨਦਾ, ਇੱਕ ਤਾਂ ਮੁੰਡੇ ਨੇ ਆਹ ਗੱਡੀ ਲਿਆਂਦੀ ਦੇਖ ਲੈ ਭੈਣੇ।
ਹਾਂ,
ਵੀਰੇ, ਮੈਂ ਤਾਂ ਹੀ ਕਹਿਣੀ ਆ, ਇਹ ਮੁੰਡਾ ਤਾਂ ਹਜੇ ਕਹਿੰਦਾ ਸੀ ਮੈਂ ਕੱਪੜੇ ਲੀੜੇ ਸਮਾਉਣੇ ਆ। ਮੈਂ ਕਿਹਾ ਨਾ, ਤੇਰੇ ਮਾਮੇ ਦੇ ਮੁੰਡੇ ਤੇ ਕੱਪੜੇ ਪਾ ਲਈ, ਤੇਰੇ ਮੇਰੇ ਚ ਇੱਕੋ ਆ ਤੁਹਾਡਾ ਦੋਨਾਂ ਦਾ।
ਨਾ ਕੱਪੜੇ ਲੀੜਿਆਂ ਨੂੰ ਤਾਂ ਨਹੀਂ ਕੋਈ ਰੋਕ ਤੈਨੂੰ, ਜਿੰਨੇ ਮਰਜ਼ੀ ਲੈ ਜੀ, ਬਥੇਰੇ ਪਏ ਨੇ, ਅਲਮਾਰੀ ਭਰੀ ਪਈ ਆ।
ਐ ਗੱਡੀ ਆ, ਚੱਲ ਵੀਰੇ, ਨਾਲੇ ਗੱਡੀ ਚ ਵਗ ਜਾਂਗੇ ਅਸੀਂ, ਆਰਾਮ ਨਾਲ ਵਗ ਜਾਂਗੇ ਮਾਂ ਪੁੱਤ।
ਗੱਡੀ ਦਾ ਫਿਰ ਉਹਨੂੰ ਪੁੱਛਣਾ ਪਊਗਾ ਮੁੰਡੇ ਨੂੰ।
ਕਿਹਨੂੰ ਪੁੱਛਣਾ ਮਾਮਾ?
ਲਾਣੇਦਾਰ ਤਾਂ ਤੇਰੀ ਆ, ਮੁੰਡੇ ਤੇ ਕੀ ਚੱਲਦੀ ਆ?
ਨਹੀਂ, ਉਹ ਰਾਏ ਜੀ ਕਰਦੇ ਸੀਗੇ, ਉਹਨੇ ਕੁੜੀ ਨੇ ਮਿਲਿਆ ਆਪਣੇ ਪਿੰਡ ਕੋਲ ਜਾਣਾ ਗਾ।
ਉਹ ਕਾਹਨੂੰ ਬੀਬੀ, ਰਹਿਣ ਦੇ, ਦੇਖ ਲਈ ਮਾਮੇ ਦੀ ਬੱਦਲ ਵਾਲੀ, ਮੈਂ ਇਹਦੀ ਦੇਖ ਲਈ, ਰਹਿਣ ਦੇ।
ਲੈ
ਨਹੀਂ ਤੇ ਤੁਸੀਂ 5-6 ਦਿਨ ਖੜ ਜਾਓ, ਪੈਸੇ ਤੇ ਦੇ ਦੂਗਾ ਆੜ੍ਹਤੀ, ਕਹਿੰਦਾ ਮੈਂ ਦਊਂਗਾ ਪੈਸੇ।
ਉਧਰ ਤਾਂ ਵੀਰੇ ਸਾਹਾ ਧਰਿਆ ਪਿਆ ਵਿਆਹ ਏ, ਹੁਣ ਉਹ ਇੱਧਰੋਂ ਤੂੰ ਕਹਿੰਦਾ 5-6 ਦਿਨ ਅੜਕ ਜੇ, ਐਂ ਕਿਵੇਂ ਅੜਕ ਜੇ ਭਲਾ?
ਤੂੰ ਹੁਣ ਮੇਰੀ ਗੱਲ ਸੁਣ ਭੈਣੇ, ਤੇਰੇ ਸਾਹਮਣੇ ਮੈਂ ਜਾ ਕੇ ਆਇਆ ਆੜ੍ਹਤੀ ਦੇ, ਠੀਕ ਹੈ, ਉਹਨੇ ਮੈਨੂੰ ਦਿੱਤੇ ਨੇ 5 ਦਿਨ, ਕਹਿੰਦਾ ਭਾਈ 5 ਦਿਨਾਂ ਤੱਕ ਪੈਸੇ ਲੈ। ਹੁਣ ਜਾਂ ਤਾਂ ਭਾਈ 5 ਦਿਨ ਟਿਕ ਜਾਓ ਫਿਰ।
ਆਪਣਾ ਨੀ ਵੀਰ ਪੰਜ, ਆਪਣਾ ਕਿਵੇਂ ਬਣੂ ਤਾਂ ਵੀਰ 5 ਦਿਨਾਂ ਨਾਲ ਸਾਡਾ ਨੀ।
ਹੈ।
ਦੇਖ ਲੈ ਬੇਬੇ, ਮੈਂ ਤਾਂ ਕੁਛ ਨਹੀਂ ਆਦਾ, ਜੇ ਮੈਨੂੰ ਤੂੰ ਠੀਕ ਲੱਗਦਾ ਮੈਂ ਕਰ।
ਨਹੀਂ ਠੀਕ ਆ, ਹੁਣ ਤੈਨੂੰ ਵੀ ਪਤਾ ਹੈ, ਆਪਾਂ ਨੂੰ ਤਾਂ ਕੱਲ ਨੂੰ ਪਰਸੋਂ ਨੂੰ ਪੈਸੇ ਚਾਹੀਦੇ ਨੇ।
ਹੁਣ ਮਾਮਾ ਦਾ ਜਵਾਬ ਦੇਈ ਜਾਂਦਾ ਹੁਣ।
ਉਹ ਜਵਾਬ ਕਾਹਨੂੰ ਦਿੱਤਾ ਭਾਣਜੇ, 3-4 ਦਿਨਾਂ ਦੀ ਗੱਲ ਹੈ, 3-4 ਦਿਨ ਠਹਿਰ ਜਾਓ।
ਓਹੋ, ਲੋੜ ਤਾਂ ਮਾਮਾ ਹੁਣ ਆਇਆ ਯਾਰ।
ਉਹ ਫਿਰ ਹੁਣ ਤਾਂ ਆੜ੍ਹਤੀ ਨੇ ਕਹਿ ਤਾ ਨਾ ਵੀ 4-5 ਦਿਨ ਆ।
ਜੇ ਨਹੀਂ ਤੇ ਤਾਂ ਨਾ ਪੈਸਿਆਂ ਦਾ ਹੀਲਾ ਬਣਦਾ, ਮੇਰੇ ਕਿੱਲੇ ਦਾ ਠੇਕਾ ਦੇ ਦੇ, ਮੇਰਾ ਤਾਂ ਕੰਮ ਸਰੂਗਾ।
ਬਾਪੂ ਵੀ ਨਹੀਂ ਆਇਆ, ਇਹ ਨਹੀਂ ਪੈਸੇ ਫੜਾ ਦਾਂ, ਦੱਸ ਸਾਂਭ ਦੂੰਗੀ ਮੈਂ।
ਲੈ ਮੇਰਾ ਪੁੱਤ ਕੰਮ ਕਰੀ ਜਾਂਦਾ ਹੈ।
ਹਾਂਜੀ ਬਾਪੂ ਜੀ, ਆ ਗਏ ਤੁਸੀਂ?
ਹਾਂ, ਉਹ ਡੰਗਰਾਂ ਨੂੰ ਪਾਣੀ ਪਿਆ ਤਾ।
ਨਾ ਬਾਪੂ, ਕਿੱਥੇ ਡੰਗਰਾਂ ਨੂੰ ਪਾਣੀ, ਲਿਆ ਮੈਨੂੰ ਫੜਾ ਦੋ।
ਲੈ।
ਬਾਪੂ ਆ ਗਏ।
ਇਹ ਤਾਂ ਖਾਲੀ ਆ ਪੁੱਤ।
ਖਾਲੀ? ਬਾਪੂ ਪੈਸੇ ਨਹੀਂ ਮਿਲੇ?
ਪੈਸੇ ਖਾਤੇ 'ਚ ਪਵਾ ਤੇ।
ਖਾਤੇ 'ਚ ਪਵਾ ਦੇ?
ਹਾਂ।
ਚੱਲ ਇਹ ਤਾਂ ਵਧੀਆ। ਭੂਆ ਕੀ ਕਹਿੰਦੀ ਸੀ ਬਾਪੂ?
ਪੈਸੇ ਮੰਗਦੀ ਤੀ, ਹੋਰ ਉਹਨੇ ਕੀ ਕਹਿਣਾ ਗਾ।
ਲੈ ਦੇਖ ਲਾ,
ਹੋਰ ਆਪਣੇ ਕੋਲੇ ਹੁਣ ਦੱਸ ਆਪਾਂ ਤਾਂ ਆਪ ਹੀ ਔਖੇ ਹੈਗੇ।
ਉਹੀ ਤਾਂ ਮੈਂ ਕਹਿੰਦੀ ਆ, ਦੱਸ ਭੂਆ ਨੂੰ ਸੋਚਣਾ ਚਾਹੀਦਾ ਵੀ ਕਬੀਲਦਾਰੀਆਂ ਸਾਰਿਆਂ ਦੇ ਇੱਕ ਨਾਲ ਦੀਆਂ ਹੀ ਨੇ, ਦੱਸ।
ਉਹ ਪੁੱਤ ਬਸ ਇਹਨਾਂ ਨੂੰ ਤਾਂ ਇਹ ਹੁੰਦਾ ਵੀ ਹੁਣ ਇਹਨਾਂ ਨੇ ਕਣਕ ਵੇਚਤੀ, ਜਾ ਕੇ ਮੈਂ ਪੈਸੇ ਫੜ ਲਿਆ, ਦੱਸ।
ਬਾਪੂ ਸੌਦੇ
ਉਹ ਸਭ ਕੁਛ ਕਰਤਾ ਤੂੰ।
ਸਾਰਾ ਸਮਾਨ ਆ ਗਿਆ?
ਹਾਂ, ਉਹਦਾ ਮੈਂ ਰੇਟ 'ਚ ਰੱਖਿਆ ਉੱਥੇ।
ਅੱਛਾ।
ਹਾਂ, ਸਰਦਾਰ।
ਬਾਪੂ ਸੂਟ।
ਓਹੋ ਪੁੱਤ, ਜਦੋਂ ਖਾਤੇ 'ਚ ਪੈਸੇ ਪਾਤੇ, ਤੂੰ ਇੱਕ ਸੂਟ ਨੂੰ ਰੋਂਦੀ ਸੀ, ਚਾਹੇ ਦੋ ਸੂਟ ਲੈ ਲਈ, ਪਰ ਐਡਾ ਕੋਈ ਗੱਲ ਨਾ ਕਰੀ।
ਫਿਰ ਬਾਪੂ ਭੂਆ ਨੂੰ ਭੇਜ ਦੇ।
ਉਹ ਐਂ ਭੇਜੀ ਥੋੜੂ ਜਾਂਦੀ ਹੈ, ਜਦੋਂ ਉਹਦਾ ਜੀ ਕਰੇ ਵਗ ਜੂਗੀ। ਤੂੰ ਪਰ ਗੱਲ ਨਾ ਕਰੀ, ਚੰਗਾ?
ਬਾਪੂ ਤੂੰ ਨਾ ਗੱਲ ਕਰਦੀ ਕਿਤੇ।
ਔਰ ਮੈਂ ਨਹੀਂ ਗੱਲ ਕਰਦਾ, ਮੈਂ ਦੇਖਦਾ ਡੰਗਰਾਂ ਨੂੰ, ਚੰਗਾ।
ਠੀਕ ਹੈ ਜੀ।
ਕਰ ਲੈ ਕੰਮ ਆ ਸਾਹਮਣੇ ਝੋਲੇ।
ਹਾਂ ਕੋਈ ਨਾ। ਲੈ ਆ ਤਾਂ ਵਧੀਆ ਹੋ ਗਿਆ, ਚੱਲ ਵਧੀਆ ਪੈਸੇ ਵੀ ਖਾਤੇ 'ਚ ਆ ਗਏ, ਨਹੀਂ ਤਾਂ ਮੂਹਰੇ ਭੂਆ ਬੈਠੀ ਸੀ, ਇਹਨਾਂ ਨੇ ਤਾਂ ਆਉਂਦੇ ਸਾਰ ਝੋਲਾ ਦੇਖ ਲੈਣਾ ਸੀ, ਹੋਰ ਹੱਥੋਂ ਸਾਰਾ ਕੁਝ ਖੁੰਝ ਜਾਂਦਾ ਸਾਡੇ ਤਾਂ, ਉਹਦਾ ਠੋਲੂ ਜਿਹਾ ਸਾਰਾ ਕੁਝ ਲੈ ਜਾਂਦਾ ਸਾਡਾ।
ਉਹ ਪੁੱਤ ਜੱਟਾਂ ਦਾ ਹਲ ਪਾਉਂਦਾ ਬੱਟੇ ਤੜਕੇ ਦਾ। ਲੈ ਵੀ ਝੋਟਿਆ, ਹੁਣ ਤੇਰੀ ਲੋੜ ਐ।
ਲੈ ਕਿਵੇਂ ਕਲੀਆਂ ਗਾਈ ਜਾਂਦਾ। ਉਹ ਸੁੱਖ ਓਏ ਬਾਇਆ ਵੱਡਾ ਕੁਲਦੀਪ ਮਾਣਕ, ਕਿਵੇਂ ਕਲੀਆਂ ਗਾਈ ਜਾਂਦਾ।
ਹਾਂ ਵੀ ਤੇਜੇ। ਉਹ ਗਾ ਲੈਣ ਦੇ, ਤੂੰ ਤਾਂ ਨਹੀਂ ਗਾਉਂਦਾ।
ਗਾਲਾ।
ਹੂੰ।
ਮੈਂ ਤੈਨੂੰ ਐਂ ਕਹਿੰਦਾ ਸੀ।
ਕੀ ਕਹਿੰਦਾ ਜੀ, ਦੱਸ।
ਮੈਂ ਵੀ ਸੁੱਖ ਦੇਖ, ਮਾਮੇ ਨੇ ਤਾਂ ਵੀ ਓਕੇ ਕਰਤਾ।
ਕੀ ਓਕੇ ਕਰਤਾ?
ਗੱਡੀ ਦਾ ਮਾਮੇ ਨੂੰ ਪੁੱਛਿਆ ਸੀਗਾ ਮੈਂ ਵੀ ਰਿਸ਼ਤੇਦਾਰੀ ਚ, ਮੈਂ ਕਿਹਾ ਮੈਂ ਵਿਆਹ ਜਾ ਕੇ ਆਉਣਾ, ਤੇ ਉਹਨੂੰ ਮੈਂ ਕਿਹਾ ਮਾਮਾ ਮੈਨੂੰ ਗੱਡੀ ਚਾਹੀਦੀ ਆ।
ਅੱਛਾ। ਹੂੰ।
ਉਹਨੇ ਤਾਂ ਮੈਨੂੰ ਹਰੀ ਝੰਡੀ ਦੇ ਦਿੱਤੀ, ਕਹਿੰਦਾ ਵੀ ਭਾਣਜਾ ਤੇਰੀ ਗੱਡੀ ਐ, ਭਾਵੇਂ ਮਹੀਨਾ ਰੱਖ ਚਾਹੇ 2 ਮਹੀਨੇ ਰੱਖ, ਕਹਿੰਦਾ ਤੂੰ ਗੱਡੀ ਲੈ ਜਾ।
ਆ ਗੱਡੀ ਤੇਰੀ ਕਿਵੇਂ ਹੋ ਗਈ?
ਤੇ ਓਹੋ ਮਾਮੇ ਨੇ ਕਿਹਾ ਹਾਂ, ਪਰ ਮੈਨੂੰ ਉਹਨੇ ਐਂ ਜ਼ਰੂਰ ਕਿਹਾ ਸੀ, ਕਹਿੰਦਾ ਵੀ ਤੂੰ ਤੇਰਾ ਮਾੜਾ ਵੀ ਚਾਬੀ ਕਹਿੰਦਾ ਸੁੱਖ ਕੋਲੇ ਹੁੰਦੀ ਆ, ਵੀ ਤੂੰ ਸੁੱਖ ਤੋਂ ਮਾੜਾ ਚਾਬੀ ਲੈ ਲਈ।
ਮੇਰੀ ਆ ਗੱਡੀ।
ਤੇ ਮੈਂ ਤਾਂ ਤੇਰੇ ਕੋਲੇ ਆਇਆ। ਤੂੰ ਐਂ ਕਰ ਯਾਰ, ਤੂੰ ਮੈਨੂੰ ਚਾਬੀ ਫੜਾ ਦੇ, ਮਾਮੇ ਨੇ ਕਿਹਾ।
ਉਹ ਮੈਂ ਨਹੀਂ ਦਿੰਦਾ ਚਾਬੀ।
ਯਾਰ ਮਾਮੇ ਨੇ ਕਿਹਾ, ਕਮਾਲ ਦੀ ਗੱਲ ਹੈ ਯਾਰ।
ਉਹ ਤੈਨੂੰ ਕਿਹਾ ਤਾਂ ਹੈਗਾ ਤੇਰੀ ਭਰਜਾਈ ਨੂੰ ਲੈ ਕੇ ਜਾਣਾ।
ਲੈ ਹੁਣ ਤੈਨੂੰ ਭਰਜਾਈ ਯਾਦ ਆ ਗਈ, ਭਰਜਾਈ ਨੂੰ ਲੈ ਕੇ ਜਾਣਾ ਯਾਰ।
ਨਾਲੇ ਤੈਨੂੰ ਗੱਡੀ ਦੀ ਚਾਬੀ ਕਿਵੇਂ ਦਿੰਦਾ? ਤੈਨੂੰ ਚਲਾਉਣੀ ਵੀ ਆਉਂਦੀ ਆ? ਲਾਇਸੈਂਸ ਬਣਿਆ ਹੋਇਆ ਤੇਰਾ?
ਉਹ ਸਾਰਾ ਕੁ ਹੈਗਾ ਯਾਰ, ਤੂੰ ਗੱਡੀ ਦੀ ਚਾਬੀ ਦੇਂਗਾ ਫੇਰ ਹੀ ਆ।
ਫੇਰ ਯਾਰ ਐਂ ਤਾਂ ਮੈਂ ਆਪਣੀ ਗੱਡੀ ਦਾ ਨੁਕਸਾਨ ਕਰਾ ਲਾਂ।
ਓਏ ਮੈਂ ਕਿਹਾ ਸੀ ਬੇਬੇ ਨੂੰ, ਮੰਨੀ ਨਹੀਂ। ਮੈਂ ਉਹਨੂੰ ਕਿਹਾ ਸੀ ਉਹ ਤਾਂ ਇੱਕ ਨੰਬਰ ਦੇ ਮਲੰਗ ਬੰਦੇ ਆ, ਉਹ ਤੈਨੂੰ ਕਿੱਥੋਂ ਚੀਜ਼ ਦੇ ਦੇਣਗੇ।
ਉਹ ਤੂੰ ਮੂੰਹ ਤੇ ਨਾ ਮਲੰਗ ਮਲੰਗ ਕਹਿ।
ਉਹਨੇ ਮੈਨੂੰ ਕਿਹਾ ਸੀ ਬੇਬੇ ਬਣਾ ਸਵਾਰ ਕੇ, ਕਹਿੰਦੀ ਆਖੇ ਮੇਰੇ ਭਾਈ ਕੋਲੇ ਚੱਲਦੇ ਆ, ਉਹਦੇ ਕੋਲੇ ਗੱਡੀ ਆ, ਗੱਡੀ ਦੇ ਦੂ। ਓਏ ਗੱਲ ਗੱਡੀ ਦੀ ਨਹੀਂ।
ਉਹ ਭਰਾਵਾ, ਸਭ ਦੇ ਘਰੇ ਕਬੀਲਦਾਰੀਆਂ ਹੁੰਦੀਆਂ ਨੇ।
ਹਾਂ।
ਮੈਂ ਵੀ ਗੱਡੀ ਕਾਹੇ ਖਾਤਰ ਹੀ ਲਈ ਐ।
ਓਹੋ
ਤੇਰੀ ਭਰਜਾਈ ਨੂੰ ਦਵਾਈ ਦਵਾਈ ਦਵਾਉਣ ਲੈ ਕੇ ਜਾਣਾ ਪੈਂਦਾ ਹੈ।
ਸੁੱਖ, ਗੱਲ ਗੱਡੀ ਦੀ ਨਹੀਂ ਹੈਗੀ। ਮੇਰੇ ਕਿੰਨੇ ਯਾਰ ਦੋਸਤ ਨੇ, ਨਾਲੇ ਸਾਰਿਆਂ ਕੋਲੇ, ਕਿਸੇ ਕੋਲੇ ਥਾਰ ਆ, ਕਿਸੇ ਕੋਲੇ ਫੋਰਚੂਨਰ ਆ। ਮੈਂ ਜਿਹਨੂੰ ਕਹਿੰਦਾ ਮੈਂ ਥਾਰ ਲੈ ਆਉਂਦਾ, ਜਿਹਨੂੰ ਕਹਿੰਦਾ ਮੈਂ ਫੋਰਚੂਨਰ ਲੈ ਆਉਂਦਾ। ਫਿਰ ਮੈਂ ਸੋਚਿਆ ਮੈਂ ਵੀ ਚੱਲ ਬਗਾਨੀਆਂ ਗੱਡੀਆਂ ਨੇ, ਐਵੇਂ ਕਿਸੇ ਖਾਧੀ ਪੀਤੀ ਚ ਵਿੱਚ ਵੱਜ ਕੇ ਨੁਕਸਾਨ ਹੋਊਗਾ। ਇਹ ਮੈਂ ਕਿਹਾ ਘਰ ਦੀ ਗੱਡੀ ਆ।
ਨਾ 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 ਨਾ, ਮੇਰੀ ਗੱਲ ਸੁਣ, ਮੇਰੀ ਗੱਡੀ ਬਗਾਨੀ ਨਹੀਂ।
ਇਹ ਤਾਂ ਘਰ ਦੀ ਗੱਡੀ ਯਾਰ, ਇਹ ਬਗਾਨੀ ਕਿੱਥੋਂ ਆ?
ਨਾ ਘਰ ਦੀ ਗੱਡੀ ਚਾਹੇ ਤੋੜੇ ਚਾਹੇ ਭੱਜੇ ਹੈ।
ਹਾਂ ਲੈ ਕਮਾਲ ਹੈ, ਜਦੋਂ ਮਾਮੇ ਨੇ ਕਹਿੰਦਾ ਸਾਡੇ ਨੇ, ਕਮਾਲ ਦੀ ਗੱਲ ਹੈ ਯਾਰ।
ਮਾਮੇ ਨੇ ਕਹਿਤਾ ਨਾ, ਮਾਮੇ ਲਵੇ ਪੈਸੇ ਉੱਪਰੋਂ ਆਉਂਦੇ ਨੇ, ਫੇਰ ਦਰਖਤ ਨੂੰ ਲੱਗਦੇ ਨੇ ਮਾਮੇ ਲਵੇ।
ਦੇਖ ਮੈਂ ਇਹੀ ਗੱਲ ਸੁਣ ਲੈ, ਮੇਰੇ ਨਾਲ ਤੇ ਦੇਖ ਨਾ ਤਾਂ ਅੱਜ ਦਾ ਕੋਈ ਫਾਇਦਾ ਹੈ, ਠੀਕ ਹੈ।
ਹੂੰ।
ਮਾਮੇ ਨੇ ਮੈਨੂੰ ਕਹਿਤਾ ਦੇਖ ਤੂੰ ਗੱਡੀ ਦੀ ਚਾਬੀ ਮੈਨੂੰ ਦੇਣੀ ਦੇ ਦੇ, ਨਹੀਂ ਮੈਂ ਮਾਮੇ ਨੂੰ ਕਹਿ ਦੇਣਾ ਫਿਰ।
ਮੈਂ ਗੱਡੀ ਦੀ ਚਾਬੀ ਤੈਨੂੰ ਨਹੀਂ ਦਿੰਦਾ। ਆ ਜਿਹੜੇ ਥਾਰਾਂ ਥੂਰਾਂ ਵਾਲੇ ਦੀ ਗੱਲ ਕਰਦਾ ਨਾ, ਉਹਨਾਂ ਦੀ ਲੈ ਲੈ ਚਾਬੀ।
ਨਹੀਂ ਦਿੰਦਾ ਚਾਬੀ?
ਨਹੀਂ ਦਿੰਦਾ ਮੈਂ, ਨਹੀਂ ਦਿੰਦਾ।
ਕੋਈ ਨਹੀਂ, ਫਿਰ ਮੈਂ ਮਾਮੇ ਨਾਲ ਗੱਲ ਕਰ ਲੈਣਾ।
ਕਰ ਲੈ ਗੱਲ।
ਹਾਂ।
ਆਹ, ਵੱਡਾ ਆਇਆ, ਦੇ ਦੋ ਇਹਨੂੰ ਚਾਬੀ। ਆ ਮਾਰ ਕੇ ਗੱਡੀ ਟਾਹਲੀ 'ਚ ਭੰਨ ਕੇ ਰੱਖ ਦੂ, ਚਲਾਉਣੀ ਆਉਂਦੀ ਹੈ ਨਹੀਂ। ਪਾਪਾ ਵੀ ਯਾਰ ਕਮਾਲ ਹੀ ਕਰੀ ਜਾਂਦਾ। ਮੈਂ ਪੁੱਛਦਾ ਪਾਪੇ ਨੂੰ, ਤੂੰ ਕਿਹਾ ਗੱਡੀ ਨੂੰ ਇਹਨੂੰ? ਭੂਆ ਦਾ ਮੁੰਡਾ ਯਾਰ ਕਮਾਲ ਹੀ ਕਰੀ ਜਾਂਦਾ, ਗੱਡੀ ਤਾਂ ਨਹੀਂ ਬਣਾਉਣੀ ਇਹ ਤੋਂ। ਚੱਲ ਪਾਪੇ ਨਾਲ ਗੱਲ ਕਰਦਾ।
ਮਨ ਖਰਾਬ ਕਰਤਾ। ਆਸ ਲੈ ਕੇ ਆਈ ਤੀ ਚੰਗੀ ਭਲੀ, ਮੈਨੂੰ ਆਈ ਤੀ ਮੈਂ ਮਾੜੀ ਮੋਟੀ ਭਾਈ ਖੈਰ ਪੱਲਿਆਂ ਪਾਈ ਜੂਗੀ, ਪਰ ਕੀ ਹੁਣ ਤਾਂ ਤੋੜ ਕੇ ਜਵਾਬ ਦੇਤਾ। ਐ ਥੋੜਾ ਹੁੰਦਾ, ਪੇਕੇ ਨਾਲ ਐ ਵਰਤਿਆ ਜਾਂਦਾ ਹੁੰਦਾ।
ਲੈ ਭੂਆ, ਕੀ ਕੱਲੀ ਉਹ ਬੁੜਬੁੜ ਕਰੀ ਜਾਨੀ ਆ, ਕੀ ਗੱਲ ਹੋ ਗਈ?
ਨੀ ਕੱਲੀ ਕਾਹਤੋਂ ਬੋਲਣਾ, ਮੈਨੂੰ ਐ ਦੱਸ, ਮੇਰੇ ਭਾਈ ਨੇ ਤੋੜ ਕੇ ਜਵਾਬ ਦਿੱਤਾ ਪੜੀਏ। ਹੁਣ ਤੈਨੂੰ ਪਤਾ ਹੈ, ਮੈਂ ਅੱਗੇ ਕਿੰਨਾ ਕੁ ਤੁਹਾਡੇ ਕੋਲੇ ਆਉਣੀ ਆ, ਪੈਸਿਆਂ ਨੂੰ ਕਦੇ ਆਈ ਆਂ?
ਓਹੋ ਭੂਆ, ਤੂੰ ਤਾਂ ਹੀ ਗੁੱਸਾ ਕਰ ਗਈ। ਬਾਪੂ ਤਾਂ ਵਿਚਾਰਾ ਸਵੇਰ ਦਾ ਹੀ ਫਿਰਦਾ ਸੀ ਭੱਜਿਆ, ਸਾਰੀ ਗੱਲ ਦੱਸੀ ਆ ਬਾਪੂ ਨੇ ਮੈਨੂੰ। ਹੋਰ ਕੀ ਸੁਣਦੀ ਆ ਤੂੰ? ਐਂ ਦੇਖ ਲਾ, ਸੁੱਖ ਨੇ ਸਾਡੇ ਨੇ ਗੱਡੀ ਲੈਣੀ ਸੀ ਇਹਨਾਂ ਨੇ, ਬਾਪੂ ਨੇ ਫਿਰ ਅੱਧੇ ਪੈਸੇ ਦਿੱਤੇ, ਅੱਧੇ ਪੈਸੇ ਫਿਰ ਮੇਰੀ ਮਾਂ ਨੇ ਦਿੱਤੇ। ਹੁਣ ਕਹਿਣ ਲੱਗ ਜਾਂਦੇ ਸੀ ਵੀ ਮੇਰੇ ਸਾਰੇ ਯਾਰ ਦੋਸਤਾਂ ਕੋਲੇ ਗੱਡੀ ਆ, ਬਾਹਰ ਅੰਦਰ ਆਉਂਦੇ ਜਾਂਦੇ ਨੇ, ਫਿਰ ਤਾਂ ਅੱਧੇ ਅੱਧੇ ਪੈਸੇ ਪਾ ਕੇ ਗੱਡੀ ਲਈ ਸਾਨੇ।
ਤੂੰ ਮੇਰੀ ਗੱਲ ਸੁਣ, ਮੈਨੂੰ ਪਤਾ ਹੀ ਹੈ ਤੇਰੇ ਪੇਕੇ ਕਿੰਨੇ ਕੁ ਤਕੜੇ ਨੇ, ਕਿੰਨੇ ਕੁ ਤੈਨੂੰ ਗੱਡੀਆਂ ਦਾ ਤੈਨੂੰ ਖਰਚਾ ਦੇਣਾ ਇਹਨੇ।
ਲੈ।
ਸਾਰਾ ਕੁਛ ਮੇਰੇ ਭਾਈ ਕੋਲ ਬਹੁਤ ਨੇ ਪੈਸੇ, ਇਹ ਤਾਂ ਤੁਹਾਨੂੰ ਦਿੰਦਾ ਨਹੀਂ ਹੈਗਾ ਜਾਣ ਕੇ ਵੀ ਮੇਰਾ ਮੁੰਡਾ ਪੱਟਿਆ ਨਾ ਜਾਵੇ। ਪੜੀਏ 50 ਕਿੱਲੇ ਤਾਂ ਤੁਹਾਡੇ ਕੋਲ ਜ਼ਮੀਨ ਦੇ ਨੇ। ਖਬਰ ਕਿਸ ਹਾਂ, ਤੈਨੂੰ ਖਵਾਉਂਦਾ ਨਾ ਹੋਵੇ ਕਿਸੇ ਨੂੰ ਉਹ।
50 ਕਿੱਲੇ? ਨਾ ਨਾ ਭੂਆ, ਬਾਪੂ ਜੀ ਇਹੋ ਜਿਹੇ ਨਹੀਂ ਹੈਗੇ, ਤੁਸੀਂ ਐਵੇਂ ਨਾ ਬੋਲੋ।
ਬੋੜੀ ਐ ਤੂੰ ਤਾਂ ਇਹ ਗੱਲ ਦੀ ਗੌਰ ਕਰੀਏ ਕਦੇ। ਤੈਨੂੰ ਜਦ ਕਹੂਗਾ ਕਰਜ਼ਾ ਸਿਰਾ ਪੁੱਤ, ਕਰਜ਼ਾ ਸਿਰਾ ਚੜ, ਕਰਜ਼ਾ ਕਿੱਥੋਂ ਚੜ ਗਿਆ? ਕਦੇ ਨਾਲ ਚੜ ਗਿਆ ਸਾਡੇ ਕਰਜ਼ਾ? ਕੀ ਕਰਿਆ ਤੁਸੀਂ? ਮੰਗਾ ਕਰਿਆ ਕਿ ਵਿਆਹ ਕਰਿਆ?
ਚੱਲ ਐਂ ਆ ਭੂਆ ਵੀ ਪਹਿਲਾਂ ਜਦੋਂ ਹੁਣ ਸਾਡਾ ਵਿਆਹ ਕਰਿਆ ਹੋਣਾ, ਉਹ ਉਦੋਂ ਪੈਸੇ ਪੂਸੇ ਫੜੇ ਹੋਣੇ, ਤੁਹਾਨੂੰ ਪਤਾ ਵਧੀਆ ਵਿਆਹ ਕਰਿਆ ਸੀਗਾ।
ਬੌਲੀਏ, ਉੱਤੇ ਦੀ ਆਮਦਨ ਕਿੱਥੇ ਗਈ ਤੁਹਾਡੀ ਜ਼ਮੀਨ ਦੀ? ਇਹਦੀ ਕੋਈ ਰੱਖੀ ਨਾ ਹੋਵੇ।
ਹਾਏ ਨਾ ਭੂਆ, ਇੰਨੀਆਂ ਜਿਹੀਆਂ ਗੱਲਾਂ ਨਾ ਕਰ।
ਤੈਨੂੰ ਕੀ ਪਤਾ ਬੌਲੀ ਨੂੰ? ਤੂੰ ਮਾੜੀ ਮੋਟੀ ਗੱਲ ਦੀ ਗੌਰ ਕਰਿਆ ਕਰ ਵੀ ਪੁੱਛਿਆ ਕਰ, ਜਦ ਜ਼ਮੀਨ ਉਹ ਕਰਦੇ ਨੇ, ਫਸਲ ਉਹ ਕਰਦੇ ਨੇ, ਵੇਚਦੇ ਨੇ, ਪੁੱਛੀ ਵੀ ਕਿੰਨੇ ਦੀ ਹੁੰਦੀ ਹੈ।
ਮੈਂ ਤਾਂ ਭੂਆ ਇੰਨੀਆਂ ਜਿਹੀਆਂ ਗੱਲਾਂ ਕਦੇ ਕਰੀਆਂ ਹੀ ਨਹੀਂ ਹੈਗੀਆਂ। ਮੈਨੂੰ ਤਾਂ ਐ ਹੁੰਦਾ ਸੀ ਵੀ ਚੱਲ ਬਾਪੂ ਜੀ ਖਰਚਾ ਪਾਣੀ ਵਧੀਆ ਚਲਾਈ ਜਾਂਦੇ ਨੇ, ਚੱਲ ਮੈਂ ਇੰਨੀਆਂ ਜਿਹੀਆਂ ਗੱਲਾਂ ਪੁੱਛ ਕੇ ਕੀ ਲੈਣਾ।
ਨਾ ਤੂੰ ਪੜ੍ਹੀ ਲਿਖੀ ਹੈ, ਸਾਰਾ ਮਤਲਬ ਲਿਖਿਆ ਕਰ ਟੋਟਲ ਖਰਚਾ, ਫੇਰ ਪਤਾ ਲੱਗੂ ਤੈਨੂੰ। ਤੁਹਾਨੂੰ ਤਾਂ ਘਾਲੇ ਮਾਲੇ ਕਰ ਜਾਂਦਾ ਇਹ।
ਚੱਲ ਕੋਈ ਨਾ ਭੂਆ, ਆ ਜਾ ਅੰਦਰ, ਚਾਹ ਪਾਣੀ ਪੀ ਲਾ।
ਹਾਂ।
ਚਾਹ ਬਣਾਉਣੀ ਆ।
ਹੁਣ ਲੱਗੇ ਨਾ ਹੱਡ ਤੇ, ਹੁਣ ਬਣੂ ਗੱਲ। ਇਹਨੂੰ ਕੁਛ ਹੋਰ ਕਹਿਣਾ, ਭਾਈ ਨੂੰ ਕੁਛ ਹੋਰ ਕਹਿਣਾ, ਪਵਾ ਪਵਾਉਣੀ ਇਹਨਾਂ ਦੇ ਘਰ ਦੇ ਪਵਾੜੇ, ਫੇਰ ਪਤਾ ਲੱਗੂ ਇਹਨਾਂ ਨੂੰ। ਵੀ ਕੀ ਕਰਦਾ ਸੁੱਖੀ ਪੁੱਤ ਇੱਥੇ?
ਉਹ ਭੂਆ, ਮੈਂ ਤਾਂ ਦਰਖਤ ਦੀਆਂ ਟਾਹਣੀਆਂ ਵੱਢ ਕੇ ਹਟਿਆ।
ਚੱਲ ਇਹ ਤਾਂ ਕਾਹਤੋਂ ਵੱਢਣੇ ਆ ਵਿਚਾਰੇ ਦੀਆਂ ਵਧੀਆ ਸੌਂ ਹੈ।
ਉਹ ਨੀਚੇ ਨੀਚੇ ਜੇ ਫਿਰ ਥੋੜਾ ਝਾੜ ਸੁਸਰਾ ਜਿਹਾ ਹੋ ਜਾਂਦਾ, ਸੱਪ ਸੁੱਪ ਆ ਜਾਂਦਾ ਕਈ ਵਾਰ।
ਨਾ ਸੌਂ ਸੌਂ ਹੈ ਗਰਮੀ। ਮੇਰੀ ਗੱਲ ਸੁਣ, ਤੇਰੇ ਬਾਪ ਨੇ ਅੱਜ ਮੈਨੂੰ ਜਵਾਬ ਦਿੱਤਾ ਪੈਸਿਆਂ ਤੋਂ।
ਹਾਂ ਭੂਆ। ਅੱਛਾ।
ਹਾਂ, ਤੁਹਾਡੇ ਹੁਣ ਐਂ ਦੱਸ, 50 ਕਿੱਲੇ ਜ਼ਮੀਨ ਦੇ ਨੇ।
ਭੂਆ, 25 ਕਿੱਲੇ ਨੇ, 25 ਕਿੱਲੇ ਤਾਂ ਆਪਣੇ ਲਵੇ ਠੇਕੇ ਤੇ ਨੇ।
ਪੁੱਤ ਫਿਰ 50 ਹੀ ਹੋ ਗਏ।
ਉਹ ਭੂਆ, ਉਹਦੇ 'ਚ ਠੇਕਾ ਠੂਕਾ ਵੀ ਦੇਣਾ ਹੁੰਦਾ।
ਠੇਕਾ ਤਾਂ ਦੇਣਾ, ਮੇਰੀ ਗੱਲ ਸੁਣ।
ਹਾਂ।
ਮੈਨੂੰ ਤਾਂ ਲੱਗਦਾ ਤੇਰੇ ਘਰ ਵਾਲੀ ਢੋਂਦੀ ਹੈ ਪੈਸੇ।
ਅੱਛਾ ਭੂਆ।
ਹਾਂ, ਤੈਨੂੰ ਨਹੀਂ ਪਤਾ ਇਹ ਗੱਲ ਦਾ।
ਮੈਨੂੰ ਤਾਂ ਇਹ ਗੱਲ ਬਾਰੇ ਪਤਾ ਨਹੀਂ ਭੂਆ।
ਹਾਂ, ਘਰੋਂ ਪੈਸੇ ਜਾਂਦੇ ਨੇ। ਹੁਣ ਮੈਨੂੰ ਵਿਚੋਲਣ ਦੱਸਦੀ ਸੀ।
ਤੈਨੂੰ ਕਿਹਨੇ ਦੱਸਿਆ ਭੂਆ? ਚਲ ਕੋਈ ਨਹੀਂ ਭੂਆ, ਮੈਂ ਕਰੂੰਗਾ ਗਗਨ ਨਾਲ ਗੱਲ।
ਹਾਂ, ਉਹ ਵੀਰ ਉੱਥੇ ਢੋਂਦੀ ਆ। ਹੁਣ ਦੇਖ, ਪਹਿਲਾਂ ਤੇਰੇ ਜਦ ਤੂੰ ਵਿਆਹਿਆ ਸੀ, ਕਹੇ ਜਿਹਾ ਘਰ ਤੀ, ਟੁੱਟੜ ਜਾਈ ਤੀ।
ਅੱਛਾ। ਹਾਂ ਭੂਆ, ਉਹ ਗੱਲ ਤਾਂ ਹੈਗੀ ਆ ਤੇਰੀ ਸਹੀ ਹੈ।
ਹਾਂ, ਹੁਣ ਇੰਨਾ ਸੋਹਣਾ ਘਰ ਬਣਾ ਲਿਆ, ਇਹ ਢੋਂਦੀ ਹੈ।
ਅੱਛਾ।
ਤਾਂ ਹੀ ਤੁਹਾਡੇ ਸਿਰ ਕਰਜ਼ਾ ਚੜਦਾ, ਨਹੀਂ ਕਰਜ਼ਾ ਕਿਵੇਂ ਚੜੂਗਾ? 50 ਕਿੱਲੇ ਦੀ ਖੇਤੀ ਕਰਦਾ ਤੂੰ।
ਚੱਲ ਕੋਈ ਨਹੀਂ ਭੂਆ, ਤੂੰ ਆਰਾਮ ਕਰ, ਮੈਂ ਗਗਨ ਨਾਲ ਗੱਲ ਕਰਦਾ।
ਹਾਂ ਹਾਂ, ਪੁੱਛੀ ਫਿਰ।
ਠੀਕ ਆ, ਠੀਕ ਆ ਭੂਆ।
ਹਾਂ।
ਚੰਗਾ।
ਹਾਂ।
ਮੈਂ ਮਾੜਾ ਜਿਹਾ ਕਰ ਲਾਂ, ਫੇਰ ਕਰਦਾ ਗਗਨ ਨਾਲ ਗੱਲ।
ਲਾ ਕੁੜੀ ਜੀ ਨੇ ਵੀ ਦਿਮਾਗ ਤੇ ਬੋਝ ਪਾਤਾ ਵੀ ਭਾਈ ਜੇ ਕਿਸੇ ਚੀਜ਼ ਦੀ ਲੋੜ ਹੈ ਤੂੰ ਫੋਨ ਕਰਕੇ ਆ, ਬੰਦੇ ਨੂੰ 10 ਦਿਨ 5 ਦਿਨ ਪਹਿਲਾਂ ਦੱਸੋ, ਬੰਦਾ ਕੋਈ ਉਹੋ ਜਿਹਾ ਇੰਤਜ਼ਾਮ ਕਰ ਲੈਂਦਾ। ਹੁਣ ਮੈਂ ਆੜ੍ਹਤੀ ਨੂੰ ਦੱਸ ਕੀ ਕਹਾਂ, ਉਹ ਤਾਂ ਕਹਿੰਦਾ ਤੇਰੇ ਕੰਨੀ ਉਹ ਨਿਕਲਦੇ ਨੇ।
ਵੀ ਕੀ ਸੋਚਦਾ ਵੀਰੇ? ਉਹ ਬੈਠਾ।
ਕੁਛ ਨਹੀਂ ਸੋਚਦਾ ਭੈਣੇ, ਮੈਂ ਤਾਂ ਬਸ ਉਹੀ ਬੈਠਾ ਸੀ ਸੋਚਦੇ।
ਡੰਗਰ ਪਸ਼ੂ ਤਾਂ ਖਸ ਰੱਖੇ ਹੁੰਦੇ ਰਹੇ ਹੈਂ।
ਹਾਂ ਭੈਣੇ, ਦੋਹੇ ਰਲ ਕੇ ਕੰਮ ਕਰ ਲੈਂਦੇ ਆ। ਹੋਰ ਮੁੰਡਾ ਵਧੀਆ ਆਪਣਾ।
ਨਾ ਚੱਲ ਵਧੀਆ। ਨਾ ਮੈਨੂੰ ਐ ਦੱਸ, ਮੈਂ ਸੁਣਿਆ ਕਹਿੰਦੀ ਕਰਜ਼ਾ ਸਿਰ ਚੜਿਆ ਤੇਰੇ, ਕਿਵੇਂ ਕਰਜ਼ਾ ਕਿਵੇਂ ਸਿਰ ਚੜ ਗਿਆ?
ਫਿਰ ਕਰਜ਼ਾ ਤਾਂ ਹੁਣ ਖਰਚੇ ਹੋ ਜਾਂਦੇ ਨੇ, ਹੁਣ ਗੱਡੀ ਲਿਆਂਦੀ, ਫਿਰ ਗਾਹਾਂ ਜ਼ਮੀਨ ਲੈ ਲਈ, ਫਿਰ ਉਹ ਠੇਕਾ ਭਰਤਾ, ਖਰਚੇ ਤਾਂ ਫਿਰ ਹੋ ਹੀ ਜਾਂਦੇ ਨੇ।
ਇੰਨੀ ਤਾਂ ਆਮਦਨ ਆ ਵੀਰੇ, ਤੈਨੂੰ ਨਹੀਂ ਪਤਾ, ਤੇਰੇ ਘਰ ਨੂੰ ਅੰਦਰੋਂ ਅੰਦਰ ਹੀ ਚੋਰੀ ਹੋ ਰਿਹਾ ਤੇਰਾ ਘਰ।
ਐਂ ਕੌਣ ਚੋਰੀ ਕਰਦਾ? ਮੇਰਾ ਮੁੰਡਾ ਗਾ, ਮੇਰੀ ਨੂੰਹ ਆ ਗਈ ਘਰੇ।
ਨੂੰਹੇ ਪੇਕੇ ਨੂੰ ਢੋਂਦੀ ਐ, ਇਹ ਗੱਲ ਤਾਂ ਨਹੀਂ ਤੈਂ ਕਦੇ ਗੌਰ ਕਰੀ ਐ?
ਨਾ ਭੈਣੇ, ਇਹ ਤਾਂ ਨਹੀਂ ਮੈਂ ਗੱਲ ਦੀ ਗੌਰ ਕਰੀ। ਖੈਰ ਉਹ ਇਹੋ ਜਿਹੀ ਹੈ ਨਹੀਂ ਕੁੜੀ ਉਹ।
ਮੇਰੀ ਗੱਲ ਸੁਣ, ਜਦ ਤੈਂ ਮੁੰਡਾ ਵਿਆਹਿਆ, ਕਹੇ ਜਿਹਾ ਘਰ ਤੀ ਉਹ, ਟੁੱਟਿਆ ਜਿਹਾ ਘਰ ਨਹੀਂ ਤੀ?
ਚਲੋ ਤਾਂ ਹਲੇ ਮਿਹਨਤ ਕਰਦੇ ਨਾਲ ਇਹਨੇ ਪਾ ਲਿਆ ਹੁਣ ਇਹ।
ਇਹ ਢੋਂਦੀ ਐ ਝੋਲੇ ਭਰ ਭਰ, ਤੈਨੂੰ ਨਹੀਂ ਇਹ ਗੱਲ ਦਾ ਪਤਾ ਹੈਗਾ।
ਅੱਛੇ ਭੈਣੇ।
ਹਾਂ, ਤੇਰੇ ਘਰੋਂ ਚੋਰੀ ਜਾਂਦਾ ਸਮਾਨ ਤੇਰੇ ਕੁੜਮਾਂ ਦੀ, ਜਾਂ ਉਹਦੀ ਮਾਂ ਨੂੰ ਦਿੰਦੀ ਐ, ਕਦੇ ਮਾਂ ਆ ਜਾਂਦੀ ਐ, ਕਦੇ ਇਹ ਜਾਂਦੀ ਐ।
ਨਾ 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 ਉਹਦੀ ਮਾਂ ਨੇ ਤਾਂ ਹੁਣ ਮਦਦ ਵੀ ਕਰੀ ਆ, ਗੱਡੀ 'ਚ ਵੀ ਮਦਦ ਕਰੀ ਉਹਦੀ ਮਾਂ ਨੇ ਤਾਂ।
ਕਾਹਨੂੰ ਉਹ ਕਰਦਾ, ਕਿੱਥੋਂ ਮਦਦ ਕਰ ਦੂ? ਜਿਹੜਾ ਮਦਦ ਆਪ ਮੰਗਦਾ ਉਹ ਮਦਦ ਕਿਸੇ ਨੂੰ ਕੀ ਦੇ ਦੂ?
ਚਲੋ ਇਹ ਤਾਂ ਗੱਲ ਦੀ ਮੈਂ ਭੈਣੇ ਗੌਰ ਜੀ ਕਰੀ ਨਹੀਂ, ਚਲ ਗੌਰ ਕਰੂੰਗਾ ਫਿਰ ਮੈਂ।
ਕੱਲੀ ਆ ਨੂੰ ਚਾਵਲੀ ਹੋਈ ਐ, ਤੈਨੂੰ ਕੀ ਪਤਾ ਲੱਗਦਾ ਕਿਵੇਂ ਸਮਾਨ ਢੋਂਦੀ ਆ ਉਹ?
ਹਾਂ। ਬਾਕੀ ਐਂ ਵੀ ਆ ਭੈਣੇ, ਮੈਂ ਜਿਹੜਾ ਹੁਣ ਪੈਸਾ ਧੇਲਾ ਹੁੰਦਾ ਸਾਰਾ ਇਹਨਾਂ ਦੇ ਹੱਥ 'ਚ ਹੀ ਫੜਾ।
ਤਾਂ ਹੀ ਫੇਰ ਹੁਣ ਤੈਨੂੰ ਕਹਿੰਦੇ ਇੰਨੇ ਖਰਚੇ ਹੋ ਗਏ, ਤੂੰ ਕਿਹੜਾ ਲਿਖਤ ਪੜਤ ਕਰਦਾ ਕੋਈ?
ਚਲ ਮੈਂ ਕਰੂੰਗਾ ਗੌਰ ਭੈਣੇ ਫਿਰ ਇਹ ਗੱਲ ਤੇ ਵੀ ਮੈਂ ਕਰਦਾ ਗੌਰ।
ਹਾਂ, ਇਹ ਚੀਜ਼ ਦੀ ਗੌਰ ਕਰ।
ਠੀਕ ਹੈ ਭੈਣੇ।
ਹੁਣ ਤੇਰੇ ਇਹ ਥੋੜੇ ਕਰਜ਼ਾ ਸਿਰ ਚੜ ਸਕਦਾ ਸੀ।
ਨਹੀਂ ਉਹੀ ਤਾਂ ਗੱਲ ਕਰਦੇ ਹੁਣ, ਪਹਿਲਾਂ ਵੀ ਆਪਣਾ ਘਰ ਚੱਲਦੀ ਸੀਗਾ, ਕਦੇ ਕੋਈ ਕਰਜ਼ਾ ਨਹੀਂ ਚੜਿਆ।
ਹਾਂ, ਫੇਰ ਹੁਣ ਕੰਮ ਇੰਨਾ ਤਾਂ ਮਿਹਨਤ ਕਰਦੇ ਹੋ ਤੁਸੀਂ। ਹਾਂ ਹਾਂ, ਚੱਲ ਠੀਕ ਆ, ਫਿਰ ਮੈਂ ਉੱਠਦੀ ਹਾਂ ਫਿਰ ਕਹੇਗਾ।
ਚੱਲ ਕਰਦਾ ਗੌਰ ਭੈਣੇ ਫਿਰ ਮੈਂ ਕੋਈ ਗੱਲ। ਹਾਂ ਕੋਈ ਨਾ ਕੋਈ ਨਾ।
ਮੈਂ ਕਿਹਾ ਕਹੇਗਾ ਵੀ ਮੇਰੀ ਨੂੰਹ ਨਾਲ ਲੜਾਈ ਪਵਾਤੀ।
ਨਾ ਨਾ ਭੈਣੇ, ਇਹ ਤਾਂ ਕੀ ਗੱਲ ਆ, ਘਰ ਦਾ ਤਾਂ ਫਿਰ ਘਰ ਦੀ ਗੱਲ ਦੱਸਦੇ ਹੁੰਦਾ।
ਹਾਂ ਹਾਂ, ਨਾ ਮੈਂ ਤਾਂ ਹੀ ਵੀਰੇ ਗੌਰ ਕਰੀ ਗੱਲ ਦੀ।
ਠੀਕ ਹੈ। ਲੈ ਕਹਿੰਦੀ ਇਹ ਢੋਂਦੀ ਆ। ਕੁੜੀ ਇਹੋ ਜਿਹੀ ਲੱਗਦੀ ਤਾਂ ਹੈ ਨਹੀਂ। ਚਲ ਫਿਰ ਵੀ ਆਪਾਂ ਗੌਰ ਤਾਂ ਕਰੀਏ, ਕਿਸੇ ਦੇ ਮਨ ਦਾ ਕੀ ਪਤਾ ਹੁੰਦਾ।
ਨਾ ਤੂੰ ਆਪਣੇ ਪੇਕਿਆਂ ਨੂੰ ਪੈਸੇ ਖਵਾਉਣੀ ਆ।
ਨਹੀਂ, ਮੈਂ ਕਿਹੜੇ ਪੇਕਿਆਂ ਨੂੰ ਪੈਸੇ ਖਵਾ ਤੇ? ਨਾਲੇ ਕਹਿੰਦਾ ਕੌਣ ਆ? ਮੇਰੇ ਮੂੰਹ ਤੇ ਕਹੇ ਜਿਹਨੇ ਕਹੀ ਆ ਇਹ ਗੱਲ ਵੀ ਹਾਂ ਮੈਂ ਪੇਕਿਆਂ ਨੂੰ ਪੈਸੇ ਖਵਾਉਣੀ ਆ।
ਮੈਨੂੰ ਪਤਾ ਕੌਣ ਕਹਿੰਦਾ, ਮੈਨੂੰ ਵਿਚੋਲੇ ਨੇ ਕਹੀ ਆ ਗੱਲ ਇਹ।
ਮੇਰੇ ਮੂੰਹ ਤੇ ਲਿਆਓ ਵਿਚੋਲੇ ਨੂੰ, ਜਿੰਨਾ ਮੈਂ ਕਰਦੀ ਆ ਇਸ ਘਰ ਦਾ ਕਿਸੇ ਨੇ ਕਰਨਾ ਵੀ ਨਹੀਂ।
ਜਦ ਜੀ ਕਰਿਆ ਪੇਕੇ ਪੇਕੇ, ਮੈਨੂੰ ਪੇਕੇ ਲੈ ਕੇ ਚੱਲੋ, ਪੇਕੇ ਲੈ ਕੇ ਚੱਲੋ। ਜਦ ਹੁਣ ਤੇਰੀਆਂ ਗੱਲਾਂ ਖੁੱਲਦੀਆਂ ਨੇ, ਹੁਣ ਜਵਾਨ ਲੜਾਉਣੀ ਆ ਤੂੰ।
ਨਹੀਂ, ਇੱਕ ਮਿੰਟ, ਉਹ ਤਾਂ ਤੁਹਾਨੂੰ ਦਿਖਦੀਆਂ ਨੇ, ਜਿਹੜੀ ਮੇਰੀ ਮਾਂ ਨੇ ਗੱਡੀ 'ਚ ਪੈਸੇ ਪਾਏ ਨੇ ਉਹ ਨਹੀਂ ਦਿਖੇ ਤੁਹਾਨੂੰ?
ਉਹ ਵੀ ਸਾਡੇ ਚੱਕ ਕੇ ਹੀ ਪਾਏ ਹੋਣਗੇ।
ਹਾਂ, ਸਾਰਾ ਕੁਝ ਤੁਹਾਡਾ ਹੀ ਹੋ ਗਿਆ ਹਨਾ। ਕਰਦੇ ਹੋ ਚਲ ਕੋਈ ਨਾ, ਤੁਸੀਂ ਆ ਜਾਓ, ਬਾਪੂ ਨਾਲ ਗੱਲ ਕਰਦੇ ਆ, ਨਾਲੇ ਦੱਸੋ ਬਾਪੂ ਦੀਆਂ ਗੱਲਾਂ ਫਿਰ।
ਸਾਡੇ ਹੀ ਆ ਫਿਰ। ਕੀ ਗੱਲਾਂ ਦੱਸੇਂਗੀ? ਚੱਲ ਆ ਬਾਪੂ ਨਾਲ ਹੀ ਗੱਲ ਕਰਦੇ ਆ।
ਕੋਈ ਨਾ।
ਬਾਪੂ
ਕੀ ਗੱਲ ਹੋ ਗਈ ਭਾਈ?
ਆਹ ਦੇਖ ਲਓ ਬਾਪੂ ਜੀ,
ਆ ਕਰ ਲੈ ਗੱਲ ਇਹਨਾਂ ਨਾਲ।
ਹਾਂ,
ਮੈਨੂੰ ਕਿਵੇਂ ਬੋਲਦੇ ਨੇ। ਅੱਜ ਤੱਕ ਮੈਂ ਨਾ ਕਦੇ ਚਮਚਾ ਨਹੀਂ ਆਪਦਾ ਘਰ ਚੋਂ ਚੱਕਿਆ, ਇਹ ਮੈਨੂੰ ਕਹਿੰਦੇ ਨੇ ਤੂੰ ਪੇਕਿਆਂ ਨੂੰ ਘਰ ਖਵਾਉਣੀ ਆ।
ਨਾ ਇਹ ਗੱਲ ਦਾ ਤਾਂ ਭਾਈ ਮੈਨੂੰ ਵੀ ਪਤਾ ਲੱਗਿਆ ਸੀਗਾ ਵੀ ਤੂੰ ਹਾਂ ਉਹ ਚੱਕ ਚੱਕ ਲੈ ਕੇ ਜਾਂਦੀ ਚੀਜ਼ਾਂ।
ਬਾਪੂ ਜੀ ਤੁਸੀਂ
ਆ ਦੇਖ ਲੈ, ਬਾਪੂ ਨੂੰ ਵੀ ਪਤਾ ਲੱਗ ਗਿਆ ਗੱਲ ਦਾ।
ਮੈਨੂੰ ਵੀ ਪਤਾ ਲੱਗਿਆ ਭਾਈ ਇਹ ਗੱਲ ਦਾ ਤਾਂ।
ਐਂ ਤਾਂ ਮੈਨੂੰ ਵੀ ਬਹੁਤ ਗੱਲਾਂ ਦਾ ਪਤਾ ਲੱਗਦਾ।
ਤੈਨੂੰ ਕੀ ਗੱਲਾਂ ਦਾ ਪਤਾ ਭਾਈ? ਹੈ
ਜੇ ਮੈਂ ਆਪਦੀ ਆਈ ਤੇ ਆ ਗਈ ਨਾ,
ਕੀ ਪਤਾ ਦੱਸ ਫਿਰ, ਜਿਹੜਾ ਸਾਨੂੰ ਪਤਾ ਤੇ ਅਸੀਂ ਦੱਸਤਾ। ਕੀ ਪਤਾ ਤੈਨੂੰ ਦੱਸ ਫਿਰ,
ਨਾ ਸੁਣਿਆ ਨਹੀਂ ਜਾਣਾ ਨਾ ਫਿਰ ਜੇ ਦੱਸਣ ਤੇ ਆ ਗਈ ਕੰਨਾਂ।
ਦੱਸ ਫਿਰ।
ਨਾ ਨਾ ਦੱਸ ਭਾਈ, ਤੂੰ ਸੁਣਿਆ ਕਿਉਂ ਨਹੀਂ ਜਾਣਾ ਹੈਗਾ?
ਤੇਰੇ ਚੜੀ ਜਾਂਦੀ ਆ ਇਹ।
ਆ ਸੁਣ ਲਓ ਫਿਰ, ਬਾਪੂ ਨੇ ਬਾਹਰ ਤੀਵੀਂ ਰੱਖ ਰੱਖੀ ਆ।
ਸੁੱਖ ਲੈ ਪੁੱਤ, ਇਹ ਕਹੇ ਜਿਹੀ ਗੱਲ ਕਰ, ਤੈਨੂੰ ਕੌਣ ਕਹਿੰਦਾ ਭਾਈ?
ਆ ਬਾਪੂ ਤਾਂ ਇਹੋ ਜਿਹੀਆਂ ਗੱਲਾਂ ਕਰਦੀ ਆ।
ਮੈਨੂੰ ਵੀ ਪਤਾ ਲੱਗਦੀਆਂ ਨੇ ਜਿਵੇਂ ਗੱਲਾਂ ਤੁਹਾਨੂੰ ਪਤਾ ਲੱਗਦੀਆਂ ਨੇ।
ਤੈਨੂੰ ਦੱਸਿਆ ਕਿਹਨੇ ਆ? ਦੱਸਤਾ ਸੀ
ਭੂਆ ਨੇ।
ਬਾਪੂ, ਮੈਨੂੰ ਵੀ ਭੂਆ ਨੇ ਦੱਸਿਆ ਸੀ।
ਉਹ ਭਾਈ ਉਹ ਮੇਰੇ ਕੋਲੇ ਵੀ ਉਹ ਤੇਰੀਆਂ ਗੱਲਾਂ ਹੀ ਕਰਦੀ ਸੀਗੀ। ਅੱਛਾ ਲੈ ਪੁੱਤ, ਤੁਸੀਂ ਲੜੋ ਨਾ, ਚੁੱਪ ਕਰ ਜਾਓ ਹੁਣ, ਬੋਝ ਲਾ ਦੋ ਦਿਮਾਗ ਤੋਂ ਜਮਾ।
ਅੱਛਾ
ਭੈਣ ਤਾਂ ਉਹ ਮੇਰੀ ਹੈ, ਹੈਂ, ਸਾਡੇ ਘਰੇ ਜੰਮੀ ਹੈ ਭਾਈ, ਮੈਨੂੰ ਉਹਦੇ ਸੁਭਾਅ ਦਾ ਪਤਾ, ਉਹ ਨਹੀਂ ਲਾਈਆਂ ਨੇ ਇਹ ਉਂਗਲਾਂ।
ਅੱਛਾ ਬਾਪੂ,
ਲੈ ਲੈ,
ਅੱਛਾ, ਤੁਹਾਨੂੰ ਵੀ ਭੂਆ ਨੇ ਹੀ ਕਿਹਾ ਮੇਰੇ ਬਾਰੇ?
ਭੂਆ ਦੀ ਕਾਰਵਾਈ ਆ ਇਹ।
ਹਾਂ ਲੈ ਹੁਣ ਨਾ ਮੇਰੀ ਗੱਲ ਤਾਂ ਸੁਣ ਲਓ, ਆਪਾਂ ਉਹਨੂੰ ਕੁਛ ਨਹੀਂ ਕਹਿਣਾ ਹੈਗਾ, ਤੁਸੀਂ ਮੇਰੀ ਗੱਲ ਸੁਣੋ।
ਹਾਂ
ਐਂ ਤਾਂ ਬਾਪੂ ਜੀ ਆਪਣੇ ਚ ਲੜਾਈ।
ਨਹੀਂ ਪੈਂਦੀ, ਮੇਰੀ ਗੱਲ ਸੁਣੋ, ਠੀਕ ਹੈ?
ਠੀਕ ਆ ਬਾਪੂ,
ਹਾਂ ਬਸ ਹੁਣ ਤੁਸੀਂ ਬੋਲਣਾ ਨਹੀਂ, ਆ ਜਾਓ ਫਿਰ।
ਠੀਕ ਹੈ।
ਆ ਜਾਓ।
ਪਾ ਲਏ ਕੱਪੜੇ ਸਾਰੇ?
ਲੈ ਬੇਬੇ, ਤੂੰ ਕੱਪੜਿਆਂ ਦੀ ਕੀ ਗੱਲ ਕਰਦੀ ਆਂ? ਮੈਂ ਸਾਰੀਆਂ ਅਲਮਾਰੀਆਂ ਖਾਲੀ ਕਰਤੀਆਂ, ਸਾਰੇ ਬੈੱਡ ਖਾਲੀ ਕਰਤੇ, ਇੱਕ ਇੱਕ ਕੱਪੜਾ ਚੱਕ ਕੇ ਮੈਂ ਬੈਗ 'ਚ ਪਾ ਲਿਆ। ਲੈ ਬੇਬੇ, ਮੇਰਾ ਕੰਮ ਤਾਂ ਹੋ ਗਿਆ, ਹੁਣ ਤੂੰ ਤੇਰੇ ਵਾਲੇ ਕੰਮ ਦਾ ਦੱਸ ਕੀ ਬਣਿਆ?
ਮੇਰੇ ਵਾਲਾ ਕੰਮ ਵੀ ਮੈਂ ਲਾਤੇ ਤੋਂ ਪੂਰੇ ਲਾਤੇ ਜਿੰਦੇ।
ਅੱਛਾ, ਆਏਂ ਤਾਂ ਬੇਬੇ ਮੈਨੂੰ ਤੇਰੇ ਤੇ ਪੂਰਾ ਯਕੀਨ ਆ।
ਹਾਂ, ਜਾਂ ਤਾਂ ਹੁਣ ਪੈਸੇ ਗਿਣਾ ਕੇ ਦੇਊ ਜਾਂ ਫਿਰ ਪੁਆੜਾ ਪਿਆ ਦਾ।
ਹਾਂ, ਅੱਛਾ ਓਏ, ਐਂ ਤਾਂ ਮੈਨੂੰ ਮੇਰੀ ਬੇਬੇ ਪੂਰੀ ਬਹਾਦਰ, ਐਂ ਤਾਂ ਮੈਨੂੰ ਪੂਰਾ ਕੌਨਫੀਡੈਂਸ ਹੈ ਬੇਬੇ ਤੇ।
ਕੰਮ ਮੈਂ ਦੋਏ ਕਰਤੇ।
ਮੈਂ ਹੀ ਬੁਰੀ ਲੱਗਦੀ ਆ ਸਭ ਨੂੰ, ਕੋਈ ਨਾ ਮੈਂ ਹੀ ਵਗ ਜਾਂਦੀ ਆ ਬਾਪੂ ਜੀ। ਮੈਂ ਹੀ ਬੁਰੀ ਲੱਗਦੀ ਆ ਸਭ ਨੂੰ, ਕੋਈ ਨਾ ਮੈਂ ਹੀ ਵਗ ਜਾਂਦੀ ਆ ਬਾਪੂ ਜੀ।
ਹਾਂ ਜਾਣੀ ਪਊ ਭਾਈ, ਜਾਓ ਘਰ ਛੱਡ ਕੇ ਜਾਓ।
ਲੈ
ਵਗ ਜਾ ਵਗ ਜਾ, ਚੱਲ ਪੇਕੇ ਨਾਲ ਲਟਾਈ ਜਾਂਦੀ ਸਾਰਾ ਕੁਝ।
ਹਾਂ ਵਗ ਜਾ। ਤੈਨੂੰ ਦੱਸਾਂ ਨਹੀਂ, ਮੈਨੂੰ ਜ਼ਹਿਰ ਦੇ ਦਿਓ, ਮੈਨੂੰ ਜ਼ਹਿਰ ਦੇ ਦਿਓ, ਮੈਂ ਮਰ ਜਾ।
ਕਾਹਨੂੰ ਕੋਈ ਨਹੀਂ ਮਰਦਾ ਇਸ ਘਰ 'ਚ।
ਹਾਂ,
ਮੈਂ ਕਰਦੀ ਆ ਮੇਰੇ ਮਾਪੇ ਨੂੰ ਫੋਨ, ਉਹ ਤਾਂ ਹੁਣੀ ਆ ਜਾਣਗੇ। ਇੱਕ ਗੱਲ ਹੋਰ ਸੁਣ ਲਓ ਮੇਰੀ, ਮੈਨੂੰ ਅੱਧ ਚਾਹੀਦਾ।
ਅੱਧ ਚਾਹੀ ਮੈਂ ਹੀ ਵਗ ਜਾਣਾ, ਮੈਂ ਹੀ ਵਗ ਜਾਣਾ ਘਰੋਂ, ਸਾਂਭ ਲਓ ਸਾਰਾ ਕੁਝ।
ਅੱਧ ਤਾਂ ਭਾਈ ਨਹੀਂ ਖੜੇ, ਤੈਨੂੰ ਅੱਧ ਕਿੱਥੋਂ ਦੇ ਦਈਏ ਤੈਨੂੰ ਅਸੀਂ? ਹਾਂ, ਉਹ ਮੈਨੂੰ ਇਹ ਜ਼ਹਿਰ ਦੇ ਦਿਓ ਭਾਈ, ਮੈਨੂੰ ਜ਼ਹਿਰ ਦੇ ਦਿਓ, ਤੁਸੀਂ ਦੋਹੇ ਰਹੋ।
ਉਹ ਬਾਪੂ ਮੈਂ ਹੀ ਵਗ ਜਾਣਾ,
ਹਾਂ, ਇਹੀ ਕਸਰਾਂ ਨੇ। ਇੱਕ ਬਾਪੂ ਨੇ ਬਾਹਰ ਰੱਖ ਰੱਖੀ ਹੈ ਤੀਵੀਂ, ਇੱਕ ਤੀਵੀਂ ਤੁਸੀਂ ਰੱਖ ਲਿਓ, ਮੈਂ ਵਗ ਜਾਨੀ ਆ ਉਰੋਂ।
ਉਹ ਭਾਈ ਇਹੋ ਜਿਹੀਆਂ ਗੱਲਾਂ ਨਾ ਕਰ ਭਾਈ, ਮੈਨੂੰ ਜ਼ਹਿਰ ਦੇ ਦਿਓ, ਮੈਂ ਮਰ ਜਾਣਾ।
ਬਾਹਲਾ ਨਾ ਬੋਲ ਤੂੰ।
ਕਾਹਨੂੰ ਜਨਾਨੀਆਂ ਰੱਖੀਏ?
ਬਾਪੂ ਦੇਖ ਲੈ ਕਹੀਆਂ ਗੱਲਾਂ ਕਰੀ ਜਾਂਦੀ ਆ ਇਹ,
ਹਾਂ,
ਕਾਹਨੂੰ ਬਾਪੂ ਜੀ, ਕਾਹਨੂੰ ਤੁਸੀਂ ਮੇਰੇ ਤੇ ਏਡੇ ਏਡੇ ਦੂਸ਼ਣ ਲਾਉਂਦੇ ਹੋ ਵੀ ਪੇਕਿਆਂ ਨੂੰ ਘਰ ਖਵਾਉਂਦੀ ਆ, ਮੈਂ ਕੀ ਦੇਤਾ?
ਆਹ ਚੀਜ਼ਾਂ ਦਾ ਪਤਾ ਨਹੀਂ ਸੀ ਸਾਨੂੰ, ਇਹਦਾ ਸਾਨੂੰ ਕਿਸੇ ਨੇ ਦੱਸਿਆ, ਇਹ
ਪੇਕੇ ਨੂੰ
ਜੇ ਵੀਰ
ਚੀਜ਼ਾਂ ਦਾ
ਘਰ ਉਡਾਈ ਜਾਂਦੀ
ਕੀ
ਪਤਾ ਨਹੀਂ ਸੀ।
ਨੇ।
ਹੋ ਗਿਆ, ਕਾਹਤੋਂ ਲੜਦੇ ਹੋ?
ਮੈਨੂੰ ਵੀ ਕਿਸੇ ਨੇ ਹੀ ਦੱਸਿਆ ਵੀ ਤੀਵੀਂ ਰੱਖ ਰੱਖੀ ਆ।
ਤੂੰ ਇੱਥੋਂ ਘਰ ਚੋਂ ਭਾਈ ਨਿਕਲ ਜਾ, ਜਾ ਜਾ ਤੇ ਪੇਕੀ ਚੱਲ ਜਾ ਤੂੰ।
ਮੈਂ ਤਾਂ ਆਪੇ ਨਿਕਲ ਜੂੰਗੀ, ਮੈਂ ਤਾਂ
ਹਾਂ,
ਬੇ ਚੱਲ ਪੁੱਤ, ਆਪਾਂ ਚੱਲੀਏ, ਕਸਮਾਨ ਪਾਉਂਦੇ ਨੇ ਭਾਈ ਜਾਣਗੇ।
ਬੇਬੇ ਬੇਬੇ ਖੜ ਜਾ, ਮਾਮਾ ਚੰਗਾ।
ਉਹ ਝੱਟੇ ਜਾਣਾ ਲੱਗਦਾ।
ਅੱਪਾ ਆ ਗਿਆ
ਉਹ ਭਾਬੀ ਨੂੰ ਤਾਂ ਮਿਲ ਲਵਾਂ, ਚੰਗਾ ਭਰਜਾਈ।
ਬੇਦਫਾ ਹੋ, ਬਣਿਆ ਭਾਬੀ ਦਾ।
ਆਹ ਗੱਲ ਸੁਣ ਲਓ ਹੁਣ ਮੇਰੀ ਤੁਸੀਂ, ਆਪਾਂ ਇਹ ਘਰ 'ਚ ਰਹਿੰਦੇ ਨਹੀਂ ਹੈ, ਇਸੇ ਘਰ 'ਚ ਹੀ ਰਹਾਂਗੇ। ਕਿਉਂ, ਤੈਨੂੰ ਦੱਸਿਆ ਸੀ ਨਾ। ਆਓ ਬਾਗੀ, ਉਹ ਸਾਰਿਆਂ ਨੂੰ ਲੜਾਤਾ ਸੀ ਆਪਾਂ ਨੂੰ ਤਾਂ
ਉਹ ਬਾਕੀ ਉਹ ਬਾਪੂ ਜਦੋਂ ਘਰ 'ਚ
ਹੋਰ ਬਾਪੂ ਜੀ,
ਲੜਾ ਕੇ ਮਰ ਜਾ।
ਤੀਜਾ ਬੰਦਾ ਆ ਜਾਵੇ, ਘਰ 'ਚ ਪੁਆੜੇ ਪੈ ਹੀ ਜਾਂਦੇ ਨੇ।
ਉਹ ਸਿਆਣੇ ਕਹਿੰਦੇ ਤਾਂ ਹੈਗੇ ਨੇ। ਕਿਉਂ, ਆਓ ਬਾਗੀ।
ਹੋਰ ਬਾਪੂ ਜੀ, ਆਪਣੇ ਤਾਂ ਹੱਸਦੇ ਵਸਦੇ ਘਰ ਨੂੰ ਉਜਾੜਨ ਆ ਗਏ ਤੀ।
ਹਾਂ,
ਬਾਪੂ ਜਦੋਂ ਘਰ 'ਚ ਤੀਜਾ ਆ ਜਾਵੇ, ਘਰ ਉਜਾੜਨ ਲੱਗ ਜਾਂਦਾ ਹੈ।
ਉਹ ਸਿਆਣੇ ਝੂਠ ਥੋੜੂ ਬੋਲਦੇ ਨੇ, ਸਿਆਣੇ ਕਹਿੰਦੇ ਨਹੀਂ ਹੁੰਦੇ, ਤੀਜਾ ਰਲਿਆ ਕੰਮ।
ਗਲਿਆ ਕੰਮ ਗਲਿਆ।
ਕੰਮ ਗਲਿਆ।